ਸਰਕਾਰ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਕਿਸਾਨ ਰਵਾਇਤੀ ਫਸਲਾਂ ਦੇ ਗੇੜ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਲੱਗਦੇ, ਪਰ ਗੁਰਦਾਸਪੁਰ ਦਾ ਇੱਕ ਕਿਸਾਨ ਐਸਾ ਵੀ ਹੈ ਜੋ 3 ਏਕੜ ਜ਼ਮੀਨ ਵਿੱਚ ਕੇਲੇ ਦੇ ਬਾਗ ਲਗਾ ਕੇ ਲੱਖਾਂ ਰੁਪਏ ਦਾ ਮੁਨਾਫਾ ਕਮਾ ਰਿਹਾ ਹੈ। ਤੇ ਕੇਲੇ ਦਾ ਫਲ ਆਮ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਮਹਾਰਾਸ਼ਟਰ ਅਤੇ ਯੂਪੀ ਦੇ ਰਾਜਾਂ ਵਿੱਚੋਂ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਹੈ, ਪਰ ਇਸ ਦੀ ਮੰਗ ਕਾਫੀ ਹੋਣ ਕਾਰਨ ਸਤਨਾਮ ਸਿੰਘ ਵੱਲੋਂ ਸ਼ੁਰੂਆਤੀ ਤੌਰ ਤੇ ਆਪਣੇ ਘਰ ਦੇ ਵਿੱਚ ਤਿੰਨ ਚਾਰ ਬੂਟੇ ਕੇਲੇ ਦੇ ਜਿਹੜੇ ਨੇ ਉਹ ਲਗਾਏ ਗਏ ਸੀ ਤੇ ਜਦੋਂ ਸੰਤੁਸ਼ਟ ਹੋ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜੇਕਰ ਚੰਗਾ ਫਲ ਮਿਲ ਸਕਦਾ ਤਾਂ ਉਸਨੇ ਇਹ ਸੰਤੁਸ਼ਟੀ ਕਰਨ ਤੋਂ ਬਾਅਦ ਆਪਣੀ 3 ਏਕੜ ਜ਼ਮੀਨ ਦੇ ਵਿੱਚ ਕੇਲੇ ਦੇ ਬੂਟੇ ਲਗਾ ਦਿੱਤੇ। ਹਾਲਾਂਕਿ ਉਸ ਵੇਲੇ ਕੁਝ ਹੋਰ ਕਿਸਾਨਾਂ ਨੇ ਵੀ ਉਸ ਦੇ ਨਾਲ ਆਪਣੀ ਥੋੜ੍ਹੀ-ਥੋੜ੍ਹੀ ਜ਼ਮੀਨ ਦੇ ਵਿੱਚ ਕੇਲੇ ਦੇ ਬੂਟੇ ਲਗਾਏ ਸੀ, ਪਰ ਸ਼ੁਰੂਆਤੀ ਦੌਰ ਦੇ ਵਿੱਚ ਫਸਲ ਬਾਰੇ ਜਾਣਕਾਰੀ ਨਾ ਹੋਣ ਕਾਰਨ ਕੁਝ ਬੂਟੇ ਖਰਾਬ ਹੋ ਗਏ ਤਾਂ ਉਹ ਹਿੰਮਤ ਛੱਡ ਗਏ। ਪਰ ਸਤਨਾਮ ਸਿੰਘ ਨੇ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਕੋਲੋਂ ਸਲਾਹ ਲੈ ਲਈ ਤੇ ਫਿਰ ਕੇਲੇ ਦੀ ਖੇਤੀ ਜਾਰੀ ਰੱਖੀ ਹੈ ਤੇ ਅੱਜ ਇਸ ਤੋਂ ਬਾਅਦ ਜਿਹੜਾ ਇਸ ਦਾ ਮੁਨਾਫਾ ਜਿਹੜਾ ਉਹ ਹੋ ਰਿਹਾ, ਉਹ ਪੂਰੀ ਤਰ੍ਹਾਂ ਉਸ ਦੇ ਨਾਲ ਸੰਤੁਸ਼ਟ ਹੈ। ਤੇ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਬੇਸ਼ੱਕ ਕੇਲੇ ਦੀ ਖੇਤੀ ਵਿੱਚ ਮਿਹਨਤ ਜਿਹੜੀ ਹੈ ਉਹ ਥੋੜ੍ਹੀ ਜ਼ਿਆਦਾ ਲੱਗਦੀ ਹੈ, ਪਰ ਮੁਨਾਫਾ ਵੀ ਜਿਹੜਾ ਹੈ ਉਹ ਵੀ ਜਿਹੜਾ ਹੈ ਜ਼ਿਆਦਾ ਹੀ ਹੁੰਦਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਜਾਣਕਾਰੀ ਅਤੇ ਮਦਦ ਦੇ ਬਾਰੇ ਜਿਹੜਾ ਹੈ ਉਹ ਚਾਹੁੰਦਾ ਹੈ ਕਿ ਲੋਕਾਂ ਤੱਕ ਪਹੁੰਚਾਈ ਜਾਵੇ, ਕਿਸਾਨਾਂ ਤੱਕ ਇਹ ਪਹੁੰਚਾਈ ਜਾਵੇ ਤਾਂ ਕਿ ਹੋਰ ਵੀ ਕਿਸਾਨ ਜਿਹੜੇ ਨੇ ਉਹ ਮੁਨਾਫਾ ਲੈ ਸਕਣ।
ਜੀ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਤੇ ਗੁਰਦਾਸਪੁਰ ਦੇ ਇੱਕ ਸਿੱਧਵਾਂ ਜਮੀਤਾ ਪਿੰਡ ਵਿੱਚ ਮੈਂ 3 ਏਕੜ ਕੇਲੇ ਦੀ ਖੇਤੀ ਕਰ ਰਿਹਾ। ਪਿਛਲੇ ਸਾਲ ਜੂਨ ਵਿੱਚ ਸ਼ੁਰੂ ਕੀਤਾ ਸੀ ਤੇ ਜੁਲਾਈ ਵਿੱਚ ਇਹਨੂੰ ਫਲ ਆ ਗਿਆ ਸੀ। ਹੁਣ ਫਲ ਪੱਕਿਆ ਹੋਇਆ ਤੇ ਅਸੀਂ ਉਤਾਰ ਰਹੇ ਹਾਂ।
ਕਿਸ ਤਰ੍ਹਾਂ ਮਨ ਦੇ ਵਿੱਚ ਆ ਵੀ ਖੇਤੀ ਕਰਨੀ?
ਮਨ ਵਿੱਚ ਇਸ ਤਰ੍ਹਾਂ ਮੇਰਾ ਮਨ ਦਾ ਵਿਚਾਰ ਹੈ ਕਿ ਆਪਾਂ ਖੇਤੀ ਕੀਤੀ ਜਾਏ ਕੋਈ ਅਲੱਗ ਤਰ੍ਹਾਂ ਦੀ, ਤੇ ਇਸ ਕਰਕੇ ਸ਼ੁਰੂ ਕੀਤੀ ਸੀ ਇਹ ਤੇ।
ਕਿਹੜੀ ਕਿਹੜੀ ਵੈਰਾਈਟੀ ਵਿੱਚ ਹੁੰਦੀ ਹੈ?
ਇਹ 'ਚ ਕਾਫੀ ਵੈਰਾਈਟੀਆਂ ਹੁੰਦੀਆਂ ਨੇ, ਸਾਊਥ ਵਿੱਚ ਵੀ ਕਾਫੀ ਵੈਰਾਈਟੀਆਂ ਨੇ ਲੋਕਲ ਉੱਥੇ, ਪਰ ਹੁਣ ਸਾਰੇ ਕਿਸਾਨ G9 ਨੂੰ ਹੀ ਪ੍ਰੈਫਰੈਂਸ ਦੇ ਰਹੇ ਨੇ ਤੇ ਯੂਪੀ ਵਿੱਚ ਵੀ ਚੰਗਾ ਕੇਲਾ ਲੱਗ ਰਿਹਾ ਉੱਥੇ।
ਪੰਜਾਬ 'ਚ ਕਿਹੜੀ ਕਿਸਮ ਹੈ ਜੀ ਕਾਮਯਾਬ?
ਪੰਜਾਬ 'ਚ ਕੀ, ਸਾਰੇ ਵਰਲਡ ਵਿੱਚ ਹੀ ਗ੍ਰੈਂਡ 9, ਜਿਹੜੀ G9 variety ਹੈ, ਇਹਨੂੰ ਲਗਾਇਆ ਜਾ ਰਿਹਾ।
ਜੇ ਗੱਲ ਕੀਤੀ ਜਾਏ ਫਲ ਦੀ ਤੇ 1 ਏਕੜ 'ਚ ਕਿੰਨਾ ਕੁ ਫਲ ਆ ਜਾਂਦਾ ਇਹਦੇ?
ਇੱਕ ਬੂਟੇ ਨੂੰ 20 ਕਿਲੋ ਦੇ ਕਰੀਬ ਫਲ ਲੱਗਦਾ, 1500 ਬੂਟੇ ਨੂੰ ਮਤਲਬ ਕਿ ਨਹੀਂ, 300 ਕੁਇੰਟਲ ਹੋ ਗਿਆ, 300 ਕੁਇੰਟਲ ਦੇ ਕਰੀਬ ਫਲ ਲੱਗ ਜਾਂਦਾ।
ਦੇਖਭਾਲ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਖਰਚਾ ਇੱਥੇ ਆਉਂਦਾ ਹੈਗਾ ਤਾਂ ਕਿੰਨੀ ਕਮਾਈ ਜਿਹੜੀ ਹੁੰਦੀ ਹੈਗੀ?
ਦੇਖਭਾਲ ਦੀ ਗੱਲ ਹੈ ਕਿ ਦੂਜੀਆਂ ਫਸਲਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਤੇ ਰੋਜ਼ ਦਾ ਰੋਜ਼ ਦੇਖਣਾ ਪੈਂਦਾ ਬੂਟਿਆਂ ਨੂੰ, ਤੇ ਦੂਜੀਆਂ ਫਸਲਾਂ ਨਾਲੋਂ ਥੋੜ੍ਹੀ ਖੇਚਲ ਜ਼ਿਆਦਾ ਇਹਦੀ।
ਕਿਉਂਕਿ ਇਹ ਨਵੀਂ ਫਸਲ ਹੈ ਅਤੇ ਹਰ ਪਾਸਿਓਂ ਡਰ ਹੁੰਦਾ ਕਿ ਕੋਈ ਬਿਮਾਰੀ ਨਾ ਆ ਜਾਏ ਜਾਂ ਕਿਸ ਤਰ੍ਹਾਂ ਦੀ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਅਤੇ ਜਦੋਂ ਆਪਾਂ ਕਰਨ ਲੱਗ ਪਏ ਖੇਤੀ ਤਾਂ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਫਿਰ ਕੋਈ ਦਿੱਕਤ ਨਹੀਂ ਆਉਣੀ ਇੰਨੀ, ਫਿਰ ਮਿਹਨਤ ਵੀ ਘਟੂਗੀ।
ਸਰਕਾਰ
ਪੁਰਾਣੇ ਕਿਸਾਨ ਹੋ ਤੁਸੀਂ, ਝੋਨਾ ਤੇ ਕਣਕ ਵੀ ਲਾਉਂਦੇ ਰਹੇ ਹੋਵੋਗੇ, ਇਹਦੇ 'ਚ ਜ਼ਿਆਦਾ ਫਾਇਦਾ ਹੈ ਜਾਂ ਉਹ ਰਵਾਇਤੀ ਫਸਲਾਂ 'ਚ ਫਾਇਦਾ ਹੈ?
ਨਹੀਂ, ਇਹਦੇ ਵਿੱਚ ਜ਼ਿਆਦਾ ਫਾਇਦਾ ਜੀ।
ਕਿੰਨਾ ਕੁ?
ਇਹਦੇ 'ਚ ਮੰਨ ਲਓ ਦੋ ਗੁਣਾ, ਤਿੰਨ ਗੁਣਾ ਫਾਇਦਾ।
ਤਿੰਨ ਗੁਣਾ।
ਜਿਹੜੇ ਕਿਸਾਨ ਹੈਗੇ ਨੇ, ਉਹ ਮੰਡੀਕਰਨ ਤੋਂ ਡਰਦੇ ਨੇ, ਮੰਡੀਕਰਨ ਕਿੰਨਾ ਸੌਖਾ ਵਾ?
ਮੰਡੀਕਰਨ ਜਦੋਂ ਆਪਾਂ ਸ਼ੁਰੂ ਕਰਨੇ ਆ, ਉਦੋਂ ਤਾਂ ਮੰਡੀਕਰਨ ਔਖਾ ਹੀ ਹੁੰਦਾ, ਬਾਅਦ ਵਿੱਚ ਫਿਰ ਸੌਖਾ ਹੋ ਜਾਂਦਾ। ਜਦੋਂ ਜ਼ਿਆਦਾ ਕਿਸਾਨ ਲਗਾਉਣਗੇ, ਮੰਡੀਕਰਨ ਠੀਕ ਹੋ ਜਾਣਾ।
ਕੁਆਲਿਟੀ ਦੀ ਗੱਲ ਕੀਤੀ ਜਾਏ ਤੇ ਮਹਾਰਾਸ਼ਟਰ, ਯੂਪੀ ਚੋਂ ਜਿਹੜਾ ਕੇਲਾ ਆ ਰਿਹਾ, ਉਹਦੇ ਹਿਸਾਬ ਦੀ ਕੁਆਲਿਟੀ ਤੇ ਪੰਜਾਬ ਦੇ ਕੇਲੇ ਦੀ ਸਹੀ ਹੋਏਗੀ?
ਹਾਂਜੀ, ਉਹਦੇ ਨਾਲ ਸਗੋਂ ਵਧੀਆ ਕੇਲਾ ਹੈ। ਇੱਕ ਤਾਂ ਤਾਜ਼ਾ ਟੁੱਟ ਕੇ ਮੰਡੀ ਵਿੱਚ ਜਾਣਾ ਅਤੇ ਦੂਜਾ ਇਹ ਮਤਲਬ ਕੇਲਾ ਬਹੁਤ ਸਵਾਦ ਹੈ ਇੱਥੋਂ ਦਾ। ਹੁਣ ਲੋਕ ਜਿਹੜੇ ਖਾਂਦੇ ਨੇ ਹੁਣ ਕੇਲੇ, ਉਹ ਦੱਸਦੇ ਆ ਕਿ ਉਹ ਕੇਲੇ ਨਾਲੋਂ ਇਹ ਕੇਲੇ ਬਹੁਤ ਸਵਾਦ ਨੇ।
ਲੋਕਾਂ 'ਚ ਭਰਮ ਇਹ ਵੀ ਹੈ ਕਿ ਕੇਲੇ ਨੂੰ ਮਸਾਲੇ ਨਾਲ ਪਕਾਇਆ ਜਾਂਦਾ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਕੇਲੇ ਨੂੰ ਪਹਿਲਾਂ ਮਸਾਲਿਆਂ ਨਾਲ ਪਕਾਇਆ ਜਾਂਦਾ ਹੈ, ਅੱਜ ਕੱਲ੍ਹ ਤਾਂ ਚੈਂਬਰ 'ਚ ਪਕਾਇਆ ਜਾਂਦਾ ਜੀ, ਜਿਹੜਾ ਅਥਰਾਈਜ਼ ਹੈਗਾ ਗੌਰਮੈਂਟ ਦਾ। ਉਹਦੇ ਵਿੱਚ ਟੈਂਪਰੇਚਰ ਦੇ ਕੇ 18 ਤੋਂ 20 ਦੇ ਕਰੀਬ ਵਿੱਚ ਟੈਂਪਰੇਚਰ ਦਿੱਤਾ ਜਾਂਦਾ ਅਤੇ ਉਹਦੇ ਵਿੱਚ ਕੇਲਾ ਪੱਕਦਾ 4-5 ਦਿਨ ਵਿੱਚ।
ਸਰਕਾਰ ਕਿੱਦਾਂ ਸਹਿਯੋਗ ਕਰਦੀ ਤੁਹਾਡੇ ਨਾਲ ਕਿਸਾਨਾਂ ਨੂੰ?
ਸਰਕਾਰ ਸਹਿਯੋਗ ਕਰਦੀ ਹੈ, ਨਵੀਂ ਫਸਲ ਹੈ, ਇਹਦੇ ਬਾਰੇ 12 ਕੁ ਹਜ਼ਾਰ ਰੁਪਇਆ ਮੇਰੇ ਖਿਆਲ ਸਬਸਿਡੀ ਦਿੰਦੇ ਆ ਹੋਰਟੀਕਲਚਰ ਵਾਲੇ ਪਰ ਏਕੜ। ਅਤੇ ਡਰਿਪ ਸਿਸਟਮ 'ਤੇ ਦਿੰਦੀ ਹੈ ਸਰਕਾਰ, ਕਿਸੇ ਵੀ ਫਸਲ ਨੂੰ ਡਰਿਪ ਲਗਾਉਣਾ ਵਾਸਤੇ ਉੱਤੇ 80% ਸਬਸਿਡੀ ਦਿੰਦੀ ਹੈ। ਮਲਚਿੰਗ 'ਤੇ ਵੀ ਸਬਸਿਡੀ ਦਿੰਦੀ ਹੈ ਇਸ ਤਰ੍ਹਾਂ ਦੀਆਂ ਫਸਲਾਂ 'ਤੇ।
ਇਹ ਡਰਿਪ ਸਿਸਟਮ ਕੀ ਹੈ?
ਡਰਿਪ ਸਿਸਟਮ ਹੈ ਤੁਪਕਾ ਸਿਸਟਮ, ਤੁਪਕਾ ਸਿੰਚਾਈ।
ਇਹ ਜਿਹੜਾ ਪ੍ਰੋਜੈਕਟ ਲਾਇਆ ਦਾ ਹੈ?
ਹਾਂਜੀ, ਹਾਂਜੀ, ਇਹ ਤੁਪਕਾ ਸਿੰਚਾਈ, ਇਹਦੇ ਨਾਲ ਪਾਣੀ ਜਿਹੜਾ ਹਰ ਬੂਟੇ ਨੂੰ ਤੁਪਕਾ ਤੁਪਕਾ ਡਿੱਗਦਾ।
ਕੀ ਅਪੀਲ ਹੈ ਕਿਸਾਨਾਂ ਨੂੰ?
ਦੂਜਿਆਂ ਕਿਸਾਨਾਂ ਨੂੰ ਅਪੀਲ ਹੈ ਕਿ ਤੁਸੀਂ ਤਗੜੇ ਹੋ ਕੇ ਕਰੋ ਕੰਮ। ਜੇ ਕਿਸੇ ਮਦਦ ਦੀ ਲੋੜ ਹੈ, ਬੀਜ ਦੀ, ਖਾਦਾਂ ਦੀ ਜਾਂ ਦਵਾਈਆਂ ਦੀ, ਜਿਸ ਤਰ੍ਹਾਂ ਅਸੀਂ ਵਿਚਰੇ ਹਾਂ, ਸਾਨੂੰ ਪਤਾ ਲੱਗਿਆ ਹੁਣ ਤੇ ਅਸੀਂ ਵੀ ਸਾਰਿਆਂ ਨੂੰ ਦੱਸਾਂਗੇ, ਇਹਦਾ ਗਿਆਨ ਦਿਆਂਗੇ ਲੋਕਾਂ ਨੂੰ। ਬੇਝਿਜਕ ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਤੇ ਸਾਡੇ ਕੋਲ ਮਦਦ ਲੈ ਸਕਦੇ ਨੇ।